ਤੇ ਕੰਮ ਕੀ ਕਰਦੇ?
ਮੈਂ ਜੱਟਾਂ ਨਾਲ ਨੌਕਰੀ ਕਰਦਾ ਜੀ, ਮਜ਼ਦੂਰੀ ਲਾ ਲਓ ਸਾਹਿਬ।
ਮਤਲਬ ਸੀਰੀ ਰਹੇ ਹੋ?
ਤੇ ਹਾਂਜੀ, ਸੀਰੀ ਰਲਦਾ ਜੀ। ਹੋ ਗਏ ਮੈਨੂੰ ਛੇ ਸੱਤ ਸਾਲ ਜੀ।
ਕਿਹੜਾ ਪਿੰਡ ਆ?
ਪਿੰਡ ਹਮੀਰਗੜ੍ਹ ਹੈ ਜੀ, ਰਹਿਣਾ ਮੈਂ ਭਰੂਰ ਹਾਂ ਜੀ, ਸੰਗਰੂਰ ਦੇ ਲਾਗੇ।
ਕਿੰਨੇ ਸਾਲ?
ਹਾਂਜੀ।
ਕਿੰਨੇ ਸਾਲਾਂ ਤੋਂ?
ਹੋ ਗਏ ਜੀ ਨੌਕਰੀ ਕਰਦੇ ਨੂੰ ਤਾਂ ਮੈਨੂੰ ਪੰਦਰਾਂ ਸਾਲ ਹੋ ਗਏ, ਪੰਦਰਾਂ ਤੋਂ ਵੀ ਵੱਧ ਹੋ ਗਏ ਹੋਣਗੇ।
ਸੀਰੀ ਰਲਿਆ।
ਹਾਂਜੀ।
ਮੈਂ ਘਰ ਦੇ ਕੀ ਕਰਦੇ ਨੇ ਜੀ?
ਇਹ ਝਾੜੂ ਪੋਚਾ ਕਰਦੇ ਨੇ ਜੀ।
ਹੂੰ ਲੋਕਾਂ ਦੇ ਘਰੇ?
ਹਾਂਜੀ, ਲੋਕਾਂ ਦੇ ਘਰੇ।
ਸੋਚਿਆ ਸੀ ਕਦੇ ਵੀ ਇਹ ਦਿਨ ਆਊਗਾ?
ਜਦੋਂ ਦਾ ਲਾ ਲਓ ਸਾਹਿਬ ਵੀ ਪੰਡਤ ਜੀ ਹੋਰਾਂ ਬਾਰੇ ਸੁਣਿਆ ਮੈਂ, ਉਦੋਂ ਮੈਨੂੰ ਵਿਸ਼ਵਾਸ ਆ ਗਿਆ ਵੀ ਮੈਂ ਕਾਮਯਾਬ ਉੱਥੇ ਜਾ ਕੇ ਹੋਊਂਗਾ ਜੀ।
ਹੂੰ
ਨਹੀਂ ਅੱਜ ਤੱਕ ਮੇਰੀ ਕਿਤੇ ਵੀ ਉਹ ਪਰਮਾਤਮਾ ਨੇ ਬਾਂਹ ਨਹੀਂ ਫੜੀ ਹੈਗੀ ਜੀ।
ਚਲੋ ਘੱਟੋ ਘੱਟ ਅੱਜ ਲੱਖਪਤੀ, ਕਦੇ ਉਮੀਦ ਸੀ ਵੀ ਇੱਦਾਂ ਹੋਊਗਾ?
ਹਾਂਜੀ, ਅੱਜ ਮੈਨੂੰ ਖੁਸ਼ੀ ਆਈ ਵੀ ਮੇਰੀ ਬਾਂਹ ਫੜ ਲਈ।
ਹੂੰ ਬੱਚੇ ਘਰ ਦੇ ਸਾਰੇ ਖੁਸ਼ ਨੇ?
ਹਾਂਜੀ, ਸਾਰੇ ਖੁਸ਼ ਨੇ ਜੀ।
ਹੂੰ ਕਿੰਨੇ ਰੁਪਏ ਦੀ ਪਾਈ ਤੀ?
ਇਹ ਪਾਈ ਤੀ ਆਪਣੀ ਛੇ ਰੁਪਈਆਂ ਵਾਲੀ ਜੀ।
ਹੂੰ ਕਿੰਨਾ ਨਿਕਲਿਆ?
ਹਾਂਜੀ। ਨਿਕਲਿਆ ਜੀ ਸਵਾ ਦੋ ਲੱਖ।
ਖੁਸ਼ ਹੋ?
ਹਾਂਜੀ।
ਕੀ ਅਹ, ਦੇਖੋ ਉੱਧਰ ਵੀ ਲੋਕ ਹਨਾ ਵਿਚਾਰੇ ਬਹੁਤ ਹੜ੍ਹਾਂ 'ਚ ਮਰੇ ਹੋਏ ਨੇ, ਤੇ ਅੱਜ ਤੁਹਾਨੂੰ ਵੀ ਇੱਕ ਦੁਬਾਰਾ ਕਹਿ ਸਕਦੇ ਹਾਂ ਬਹੁਤ ਵਧੀਆ ਨਾ।
ਹਾਂਜੀ ਹਾਂਜੀ। ਮੈਂ ਆ ਨਹੀਂ ਸਕਦਾ ਜੀ, ਮੇਰੇ ਘਰ ਵਾਲੀ ਨੂੰ ਭੇਜਦਾ ਸੀ, ਮੈਂ ਕੰਮ 'ਚ ਫਸਿਆ ਹੁੰਦਾ ਸੀ ਜੀ।
ਛੁੱਟੀ ਨਹੀਂ ਦਿੰਦੇ?
ਮੈਨੂੰ ਛੁੱਟੀ ਨਹੀਂ ਮਿਲਦੀ ਤੀ ਜੀ।
ਹੂੰ ਔਖਾ।
ਔਖਾ ਬਹੁਤ ਜੀ।
ਮੱਝਾਂ ਦਾ ਸਾਂਭਦੇ ਹੋ?
ਹਾਂ, ਨਹੀਂ, ਖੇਤੀ ਦਾ ਕੰਮ ਕਰਦਾ, ਮੱਝਾਂ ਦਾ ਵੀ ਨਾਲ ਕਰਾ ਦੇਣਾ ਗਾ ਜਦੋਂ ਵਿਹਲਾ ਹੁੰਦਾ ਖੇਤੀ 'ਚੋਂ।
ਹੂੰ
ਕਰਾਂਗੇ, ਉਹੀ ਕੰਮ ਕਰਾਂਗੇ ਵੀ ਬੈ- ਉਹ ਪੈਸੇ ਬਚੇ ਰਹਿਣਗੇ ਆਪਣੇ ਜੀ।
ਨਹੀਂ, ਇਹ ਨਹੀਂ ਵੀ ਆਪਦਾ ਕਾਰੋਬਾਰ ਕੋਈ ਸ਼ੁਰੂ ਕਰੀਏ?
ਕਾਰੋਬਾਰ ਜੀ ਲਾ ਲਓ ਸਾਹਿਬ ਵੀ ਪਿੰਡ ਜਾਵਾਂਗੇ, ਪਿੰਡ ਹਮੀਰਗੜ੍ਹ ਹੈ ਜੀ, ਉੱਥੇ ਜਾ ਕੇ ਕਾਰੋਬਾਰ ਫਿਰ ਕਰਾਂਗੇ ਜੀ।
ਚਲੋ ਮੂੰਹ ਤਾਂ ਮਿੱਠਾ ਕਰਾਉਂਗੇ ਮਾਲਕ ਦਾ।
ਹਾਂਜੀ, ਮੂੰਹ ਮਿੱਠਾ ਕਰਾਵਾਂਗੇ ਜਾ ਕੇ ਜੀ।
ਹੂੰ ਆਪਣਾ ਫਰਜ਼ ਆ।
ਹਾਂਜੀ ਹਾਂਜੀ। ਆਪਣਾ ਫਰਜ਼ ਹੈ ਜੀ, ਅਗਲੇ ਨੇ ਕਹਿ ਕੇ ਭੇਜਿਆ, ਮੈਂ ਅਗਲੇ ਨੂੰ ਕਹਿ ਕੇ ਆਏਗਾ ਵੀ ਮੇਰੀ ਲਾਟਰੀ ਲੱਗ ਗਈ ਜੀ, ਮੈਂ ਉੱਥੇ ਜਾ ਰਿਹਾ ਗਾ।
ਹੂੰ ਹੂੰ ਫਿਰ ਹੁਣ ਡੱਬਾ ਲੈ ਕੇ ਜਾਓਗੇ?
ਹਾਂਜੀ। ਹਾਂਜੀ, ਡੱਬਾ ਲੈ ਕੇ ਜਾਊਂਗਾ ਜੀ।
ਕਿਆ ਬਾਤ ਹੈ। ਘਰ ਦੇ ਖੁਸ਼ ਨੇ?
ਹਾਂਜੀ, ਖੁਸ਼ ਨੇ ਜੀ।
ਕੁੜੀਆਂ?
ਕੁੜੀਆਂ ਵੀ ਖੁਸ਼ ਨੇ ਜੀ।
ਕਿੰਨਾ ਕੁ ਔਖਾ ਸੀ ਇੱਕ ਇੰਨੇ ਕੁ ਘੱਟ ਪੈਸੇ ਪੜ੍ਹਾਉਣਾ?
ਮੈਨੂੰ ਬਹੁਤ ਜ਼ਿਆਦਾ ਔਖਾ ਜੀ, ਮਹਿੰਗਾਈ ਬਹੁਤ ਜ਼ਿਆਦਾ ਹੈ, ਆਉਂਦੇ ਕੁਛ ਨਹੀਂ ਹੈਗਾ ਜੀ।
ਹੂੰ ਔਖਾ ਸੀ ਨਾ?
ਬਹੁਤ ਔਖਾ ਜੀ।
ਹੁੰਦਾ ਲੱਗੂ ਕਿਤੇ ਨਾ ਕਿਤੇ?
ਹਾਂਜੀ।
ਹੁੰਦਾ ਲੱਗੂ ਹੁਣ ਕਿਤੇ ਨਾ ਕਿਤੇ?
ਹਾਂਜੀ, ਲੱਗੂਗਾ ਜੀ।
ਕੀ ਕਹੋਗੇ ਲੋਕਾਂ ਨੂੰ, ਕਿਸਮਤ ਹੈ?
ਵੀ ਕਿਸਮਤ ਹੈਗੀ ਤੀ ਮੇਰੀ ਵੀ ਇਹ ਤਾਂ ਪਰਮਾਤਮਾ ਨੇ ਸੁਣ ਲਈ ਹੈ ਮੇਰੀ।
ਹੂੰ ਕਿਤੇ ਕੋਈ ਸੁੱਖ ਦੁੱਖੀ ਹੋਵੇ, ਕਿਤੇ ਕੋਈ ਜਾਣਾ ਆਉਣਾ ਹੋਵੇ?
ਬਹੁਤ ਜੀ।
ਹੂੰ
ਸੁੱਖ ਦਾ ਹੀ ਰਹਿੰਦਾ ਸੀ ਜੀ ਵੀ ਮੇਰਾ ਆਹ ਕੰਮ ਬਣ ਜੇ, ਮੇਰਾ ਆਹ ਕੰਮ ਬਣ ਜੇ ਜੀ।
ਹੂੰ
ਪਰ ਅੱਜ ਬਣਿਆ ਜੀ ਮੇਰਾ ਇਹ ਕੰਮ।
ਤੇ ਸੁੱਖਾਂ ਪੂਰੀਆਂ ਕਰਨੀਆਂ ਨਾ?
ਕਰਾਂਗੇ ਜੀ, ਜਿਹਦਾ ਆਪਣਾ ਕੰਮ ਕਰਿਆਗਾ ਪਰਮਾਤਮਾ ਨੇ, ਤੇ ਆਪਾਂ ਉਹਦੀਆਂ ਸੁੱਖਾਂ ਵੀ ਦੇਵਾਂਗੇ ਜੀ।
ਹੂੰ ਹੂੰ ਵਧੀਆ ਹੋ ਗਿਆ।
ਹਾਂਜੀ।
ਕੀ ਨਾ ਭਾਈ ਤੁਹਾਡਾ?
ਮਨਜੀਤ ਕੌਰ।
ਹਾਂਜੀ, ਤੇ ਸਵਾ ਦੋ ਲੱਖ ਲੱਗਿਆ ਹਨਾ?
ਹਾਂਜੀ।
ਖੁਸ਼ ਹੋ?
ਹਾਂਜੀ।
ਰੋਕਦੇ ਤੇ ਉਹਦੇ ਘਰਦੇ ਨੇ ਵੀ ਪੈਸੇ ਖਰਾਬ ਕਰਦਾ ਤੂੰ ਵਿਆਹ ਤੇ। ਤੁਸੀਂ ਪਾਈ ਤੀ, ਇਹਨਾਂ ਨੇ ਪਾਈ ਤੀ?
ਮੈਂ ਹੀ ਪਾ ਕੇ ਗਈ ਤੀ।
ਇਹਨਾਂ ਤੋਂ ਚੋਰੀ?
ਨਾ ਜੀ, ਇਹਨਾਂ ਨੇ ਭੇਜੇ ਤੇ।
ਹੂੰ ਕਿੰਨੀ ਵਾਰ, ਕਿੰਨੀ ਵਾਰ ਪਾਈ ਆ?
ਤੀਜੀ ਵਾਰ ਪਾਈ ਤੀ ਜੀ।
ਇੱਥੋਂ?
ਹਾਂਜੀ।
ਤੇ ਫਿਰ ਉਮੀਦ ਸੀ?
ਹਾਂਜੀ।
ਹੂੰ
ਪਹਿਲਾਂ ਛੇ ਸੌ ਨਿਕਲਿਆ, ਛੇ ਸੌ ਤੋਂ ਬਾਅਦ ਨਿਕਲਿਆ ਜੀ ਇਹ।
ਛੇ ਸੌ।
ਹਾਂਜੀ।
ਫਿਰ ਉਮੀਦ ਜਾਗ ਗਈ।
ਹਾਂਜੀ।
ਤੇ ਫਿਰ ਦੁੱਖ ਨਹੀਂ ਸੀ ਜਦੋਂ ਅਹ, ਘਰੋਂ ਬਾਹਰ ਰਹਿੰਦੇ ਨੇ ਤੁਹਾਡੇ ਘਰ ਦੇ?
ਹਾਂਜੀ।
ਸੀਰੀ ਰਲੇ ਹੋਏ ਨੇ।
ਉੱਥੇ ਹੀ ਰਹਿੰਦੇ ਜੀ ਇੱਕ ਥਾਂ ਵੀ ਅਸੀਂ।
ਹੂੰ ਤੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਔਖਾ ਸੀ?
ਹਾਂਜੀ। ਹਾਂਜੀ।
ਹੁਣ ਕੀ ਸੋਚਿਆ, ਕੀ ਕਰਨਾ ਪੈਸੇ ਦਾ?
ਸਾਡੇ ਲਈ ਘਰ ਵੀ ਨਹੀਂ ਹੈਗਾ ਜੀ।
ਆਪਣਾ ਘਰ ਨਹੀਂ ਹੈਗਾ?
ਨਾ ਜੀ।
ਫਿਰ ਤਾਂ ਜਗ੍ਹਾ ਲਓ ਪਹਿਲਾਂ। ਕਿਸੇ ਦੇ ਘਰ 'ਚ ਰਹਿੰਦੇ?
ਹਾਂਜੀ।
ਸੁਪਨਾ ਸੀ ਘਰ ਦਾ?
ਸੁਪਨਾ ਤਾਂ ਹੈਗਾ ਜੀ ਜਵਾਕਾਂ ਦਾ ਵੀ।
ਹੂੰ ਵੀ ਆਪਣੀ ਚਾਰ ਦੀਵਾਰੀ ਹੋਵੇ ਨਾ।
ਹੂੰ।
ਕਿਉਂ, ਕਿਹਦਾ ਸ਼ੁਕਰ ਕਰੋਗੇ ਨਾ?
ਹਾਂਜੀ।
ਕਿਹਦਾ ਸ਼ੁਕਰ ਅਦਾ ਕਰੋਗੇ?
ਤੁਹਾਡੇ ਹੀ ਕਰਾਂਗੇ ਜੀ, ਇਹਨਾਂ ਦਾ ਜਿਨ੍ਹਾਂ ਨੇ ਕੱਢੀ ਹੈ ਜੀ।
ਚਲ ਪਰਮਾਤਮਾ ਮਿਹਰ ਕਰੇ।
ਹਾਂਜੀ।
ਹੁਣ ਫਿਰ ਪਲਾਟ ਲੈਣਾ, ਘਰ, ਕੀ ਕਰ- ਕੀ ਕਰੋਗੇ ਪੈਸੇ? ਸੋਚਿਆ?
ਪਲਾਟ ਲਵਾਂਗੇ ਜੀ।
ਹੂੰ ਬੱਚੇ ਖੁਸ਼ ਨੇ?
ਹਾਂਜੀ।
ਪਿੰਡ ਖੁਸ਼ ਆ ਤੁਹਾਡਾ?
ਠੀਕ ਹੈ, ਗੁੱਸਾ ਜੀ।
ਪਿੰਡ 'ਚ ਦੱਸਿਆ ਕਿ ਨਹੀਂ ਦੱਸਿਆ?
ਪਿੰਡ 'ਚ ਤਾਂ ਹਜੇ ਕਿਸੇ ਨੂੰ ਨੀ ਦੱਸਿਆ ਜੀ ਅਸੀਂ ਨੇ।
ਦੱਸਿਆ ਨਹੀਂ?
ਨਾ ਜੀ।
ਚਲੋ ਜੀ। ਕੀ ਕਹੋਗੇ ਲੋਕਾਂ ਨੂੰ ਜਿਹੜੇ ਲੋਕ ਕਿਸਮਤ ਅਜ਼ਮਾਉਂਦੇ ਨੇ ਆਪਣੀ? ਹਾਂਜੀ, ਜੇ ਲੋਕ ਤੁਹਾਡੇ ਮੂੰਹੋਂ ਕਿਸਮਤ ਅਜ਼ਮਾਉਂਦੇ ਨੇ, ਕੀ ਕਹੋਗੇ?
ਇਹੀ ਕਹਾਂਗੇ ਜੀ ਅਸੀਂ, ਸਾਨੂੰ ਪੰਡਤ ਜੀ ਨੇ ਬਣਾਇਆ ਸੀ।
ਹੂੰ ਠੀਕ ਹੈ।
ਅਸੀਂ ਪੰਡਤ ਜੀ ਨੇ ਜੀ ਐਨ ਪੂਰੇ ਖੁਸ਼ ਕਰਤੇ ਜੀ। ਮੇਰਾ ਸਾਰਾ ਪਰਿਵਾਰ ਐਨ ਹੁਣ ਪੂਰਾ ਖੁਸ਼ ਰਹੂਗਾ ਜੀ। ਸਾਰੀ ਜ਼ਿੰਦਗੀ ਸਾਡੀ ਐਨ ਪੂਰੀ ਨਰਕ ਚੋਂ ਕੱਢਤੀ ਜੀ। ਮੇਰੇ ਜਵਾਕ ਵੀ ਖੁਸ਼ ਨੇਗੇ। ਕੁੜੀ ਗਿਆਰ੍ਹਵੀਂ 'ਚ ਪੜ੍ਹਦੀ ਹੈ, ਉਹਦੀ ਪੜ੍ਹਾਈ ਪੂਰੀ ਹੋ ਜੂਗੀ। ਇੱਕ ਕੁੜੀ ਸੱਤਵੀਂ 'ਚ ਪੜ੍ਹਦੀ ਹੈ, ਉਹਦੀ ਵੀ ਪੂਰੀ ਕਰਾਂਗੇ ਜੀ। ਕੋਈ ਕਾਪੀਆਂ ਕਿਤਾਬਾਂ ਮੰਗਦਾ ਜੀ, ਕੋਈ ਕੁਛ ਮੰਗਦਾ ਗਾ। ਮਹਿੰਗਾਈ ਜ਼ਿਆਦਾ ਹੋ ਰਹੀ ਹੈਗੀ, ਪੈਸਾ ਪੱਲੇ ਨਹੀਂ ਹੈਗਾ ਤੇ ਜੀ। ਬਹੁਤ ਬਹੁਤ ਸ਼ੁਕਰੀਆ ਮਾਲਕ ਦਾ ਜੀ।
ਘਰ ਨਹੀਂ ਹੈਗਾ ਜੀ?
ਘਰ ਹੈ ਨਹੀਂ ਗਾ ਜੀ। ਹੁਣ ਅਸੀਂ ਜਗ੍ਹਾ ਵੀ ਲੈ ਲਾਂਗੇ, ਪਲਾਟ ਵੀ ਲੈ ਲਵਾਂਗੇ, ਪਹਿਲਾਂ ਫੇਰ ਪਾ ਲਾਂਗੇ। ਬਾਕੀ ਪੰਡਤ ਹੋਰਾਂ ਦਾ ਕਹਿੰਦੇ ਵੀ ਹੋਰ ਵੀ ਕਿਰਪਾ ਕਰੋ ਵੀ ਸਾਡਾ ਪਾਉਣ ਵਾਸਤੇ ਵੀ ਦਿਓ ਹੁਣ ਸਾਨੂੰ।
ਅਤੇ ਬਾਕੀ ਸਾਨੂੰ ਖੁਸ਼ੀ ਹੁੰਦੀ ਹੈ ਵੀ ਜਿਹੜੇ ਸਾਡਾ ਇਨਾਮ ਲੱਗਦਾ ਉਹ ਇੱਕ ਸਹੀ ਜਗ੍ਹਾ 'ਤੇ ਜਾ ਕੇ ਲੱਗਦਾ। ਇੱਕ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਸਾਡੇ ਕੋਲ ਹੈਂਡੀਕੈਪਡ ਜੋੜਾ ਸੀ, ਉਹਨੂੰ ਪ੍ਰਾਈਜ਼ ਲੱਗਿਆ ਸੀ। ਅਤੇ ਹੁਣ ਇਹ ਦੇਖੋ, ਇਹ ਵੀ ਪਰਿਵਾਰ ਸੀ ਇੱਕ ਨਾ ਬਿਲਕੁਲ ਗਰੀਬ ਪਰਿਵਾਰ, ਜਿਹਨੂੰ ਆਪਾਂ ਨਾ ਇਹਨਾਂ ਕੋਲ ਘਰ ਆ ਨਾ ਕੋਈ ਹੋਰ, ਇੱਕ ਸੀਰੀ ਰਲੇ ਹੋਏ ਨੇ ਅਤੇ ਇੱਕ ਘਰਾਂ 'ਚ ਉਹਨਾਂ ਦੀ ਮੈਸੇਜ ਉਹ ਕਰਦੀ ਆ। ਹੁਣ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਹੜ੍ਹ ਆਏ ਪਏ ਨੇ, ਠੀਕ ਆ, ਲੋਕ ਉੱਥੇ ਜਾ ਕੇ ਵੀ ਦਾਨ ਪੁੰਨ ਕਰਦੇ ਨੇ, ਸਾਰੇ ਕਰਦੇ ਨੇ, ਕੋਈ ਗੁਪਤ ਕਰ ਰਿਹਾ, ਕੋਈ ਵੈਸੇ ਕਰ ਰਿਹਾ ਨਾ, ਇਹ ਵੀ ਇੱਕ ਤਰ੍ਹਾਂ ਦੀ ਸਾਡੇ ਵੱਲੋਂ ਮਦਦ ਹੀ ਹੋ ਰਹੀ ਆ, ਠੀਕ ਹੈ।
ਹੂੰ ਹੂੰ ਨਹੀਂ, ਟਿਕਟ ਤਾਂ ਸਾਰੀ ਵੇਚਦੇ ਨੇ।
ਚਲੋ ਪਰਮਾਤਮਾ। ਟਿਕਟ ਵੇਚਦੇ ਨੇ ਸਰ, ਟਿਕਟਾਂ ਵੀ ਇੱਕੋ ਹੀ ਨੇ, ਲੋਟਰੀ ਇੱਕੋ ਆ, ਕੋਈ ਉਹ ਨਹੀਂ ਹੈਗਾ, ਉਹੀ ਸਟਾਫ ਆ, ਸਾਡੇ ਹੀ ਸਟਾਫ ਆ। ਪਰ ਜਿੰਨੀ ਕੁ ਕਲਾ ਸਾਡੇ ਕੋਲ, ਅਸੀਂ ਸਾਡੇ ਬਜ਼ੁਰਗਾਂ ਤੋਂ ਸਿੱਖੀ ਹੋਈ ਆ ਵੀ ਅਸੀਂ ਕਿੱਦਾਂ ਆਪਣਾ ਕੋਈ ਲੱਕੀ ਅੰਕ ਹੁੰਦਾ ਉਹ ਦੇਣਾ ਕਸਟਮਰ ਨੂੰ, ਹੈ ਨਾ।
ਹੂੰ
ਉਹ ਜਿਹੜਾ ਅਸੀਂ ਲੱਕੀ ਅੰਕ ਦਿੰਦੇ ਹਾਂ, ਉਹਦੇ ਹਿਸਾਬ ਨਾਲ ਕਸਟਮਰ ਨੂੰ ਇਨਾਮ ਲੱਗ ਜਾਂਦਾ।
ਟਿਕਟ ਦੇ ਦਿੰਦੇ ਹੋ,
ਹਾਂਜੀ, ਟਿਕਟ ਦੇ ਦਿੰਦੇ ਹਾਂ ਅਤੇ ਪਰਮਾਤਮਾ ਫਲ ਲਾ ਦਿੰਦਾ ਵੀਰੇ।
ਫਿਰ ਪੈਸੇ ਵੀ ਜ਼ਿਆਦਾ ਲੈਂਦੇ ਹੋਣੇ ਤੁਸੀਂ ਤਾਂ।
ਨਹੀਂ, ਕੋਈ ਪੈਸਾ ਨਹੀਂ ਲੈਂਦੇ ਜੀ, ਸਿਰਫ ਲੱਕੀ ਅੰਕ ਆ, ਉਹ ਵੀ ਸਾਡਾ ਬਜ਼ੁਰਗਾਂ ਤੋਂ ਸਿੱਖਿਆ ਹੋਇਆ।
ਜੋ ਸਰਕਾਰੀ ਪੈਸਾ ਉਹੀ ਆ।
ਜੋ ਸਰਕਾਰੀ ਪੈਸਾ, ਐਕਸਟਰਾ ਪੈਸਾ ਕੋਈ ਨਹੀਂ ਹੈਗਾ। ਅਤੇ ਵੱਡੀ ਗੱਲ ਇਹ ਆ ਵੀ ਜੇਕਰ ਕਿਸੇ ਦਾ ਕੋਈ ਇਨਾਮ ਲੱਗਦਾ, ਅਸੀਂ ਕਿਸੇ ਕੋਈ ਕਟੌਤੀ ਵੀ ਨਹੀਂ ਕਰਦੇ।
ਹੂੰ
ਦੇਖੋ, ਜੋ ਕੋਈ ਕਿਸੇ ਦੀ ਪਰਸਨਲੀ ਕਟੌ ਕਟੌਤੀ ਆ ਉਹ ਹੋਣੀ ਆ, ਨਾ ਕਿ ਅਸੀਂ ਕਰਾਂਗੇ।
ਨਹੀਂ, ਸਵਾ ਦੋ ਲੱਖ ਦਾ ਹੁਣ ਸਵਾ ਦੋ ਲੱਖ ਮਿਲੂ,
ਸਵਾ ਦੋ ਲੱਖ ਦਾ ਸਵਾ ਦੋ ਲੱਖ ਰੁਪਈਆ ਪੂਰਾ ਮਿਲੂਗਾ ਜੀ, ਕੋਈ ਜੀ ਐਸ ਟੀ ਕੋਈ ਨਹੀਂ ਹੈਗਾ ਜੀ।
ਕੋਈ ਜੀ ਐਸ ਟੀ, ਕੋਈ ਟੈਕਸ।
ਨੌ ਨੌ ਹਜ਼ਾਰ ਦੇ ਪੱਚੀ ਪ੍ਰਾਈਜ਼ ਨੇ, ਇਹ ਸਵਾ ਦੋ ਲੱਖ ਉਹਨਾਂ ਦੇ ਮੂਹਰੇ ਧਰਿਆ ਜਾਊਗਾ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਖੁਸ਼ੀ ਆ ਮੈਨੂੰ ਦੇਣਾ ਜਾਂ ਨਾ ਦੇਣਾ, ਕੋਈ ਮੰਗ ਕੇ ਨਹੀਂ ਲੈਣਾ।
ਹੂੰ।
ਅਸੀਂ ਦੇਣਗੇ ਤਾਂ ਵੀ ਖੁਸ਼ ਆ, ਨਹੀਂ ਦੇਣਗੇ ਤਾਂ ਵੀ ਖੁਸ਼।